ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਬੋ ਕਾ ਦਇਆ ਕਰਨ ਦੁਖ ਹਰਣ ਉਚਰਣ ਨਾਮ ਕੀਰਤਨ ਹੈ ਦਇਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨਾ ਮਾਇਆ ਦਇਆ ਕਰਨ ਦੁਖ ਹਰਨ ਉਚਰਨ ਨਾਮ ਕੀਰਤਨ ਹੈ ਦਇਆਲ ਪੁਰਖ ਭਗਵਾਨ ਹੈ ਨਾਨਕ ਲੇ ਕੋਤ ਨਾ ਮਾਇਆ ਪਾਏ ਬਲੰਦਰੀ ਬੋਝ ਗਈ ਰਖੰਦੋ ਪ੍ਰਭ ਆਪ ਜੇ ਲੇ ਉਪਾਈ ਵੇਦਨੀ ਨਾਨਕ ਸੋ ਪ੍ਰਭ ਜਾਪ ਬੋਰੀ ਜਾ ਪ੍ਰਭ ਪਏ ਦਇਆਲ ਨਾ ਵਿਆਪ ਹੈ ਮਾਇਆ ਕੋਟ ਘਾ ਘੇ ਨਾਸ ਔਰ ਇੱਕ ਤਿਆ ਆ ਨਿਰਮਲ ਪਏ ਸਰੀਰ ਜਨ ਤੂਰੀ ਨਾ ਮਨ ਤਨ ਪਏ ਸੰਤੋਖ ਹੂਰਨ ਪ੍ਰਭ ਪਾਇਆ ਤਰੇ ਕੋਟਾਂ ਦੇ ਸੰਗ ਲੋਗ ਕੋਲ ਸੁਭਾਇ ਮਨ ਤਨ ਪਏ ਸੰਤੋਖ ਹੂ ਰੰਗ ਪ੍ਰਭਾਤ ਪਾਇਆ ਤਾਰੇ ਤੁਡੰਦ ਸੰਗ ਲੋਗ ਕੋਲ ਸੁਭਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਦਇਆ ਕਰਨ ਦੁੱਖ ਹਰਨ ਉਚਰਣ ਨਾਮ ਕੀਰਤਨ ਹੈ ਦਇਆਲੁਰਖ ਭਗਵਾਨ ਹੈ ਨਾਨਕ ਲਿਪਤ ਨਾ ਮਾਇਆ ਗੁਰੂ ਰੂਪ ਗੁਰੂ ਪਿਆਰੇ ਗੁਰਸਵਾਰੀ ਗੁਰੂ ਕੀ ਸਾਚਿ ਨਿਵਾਸੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਉ ਸ਼ਾਂਤੀ ਦੇ ਪੰਜਵਾਂ ਸਤਿਗੁਰੂ ਜਿਨ੍ਹਾਂ ਦੀ ਪਾਵਨ ਪਵਿੱਤਰ ਅਸਨ ਤੋਂ ਚਾਰਨ ਹੋਇਆ ਜੈਤ ਸ੍ਰੀ ਰਾਤ ਕੀ ਬਾਗ ਅੰਦਰ ਤਾਂ ਅਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਪਾਵਨ ਪਵਤਰੰਗ 709 ਉੱਪਰ ਸਬੈਮਾਨ ਹੈ ਸਤਿਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆ ਜਾਵੇ ਆ ਸੁਣਿਆ ਸੱਪਲ ਹੋ ਜਾਏ ਉਹ ਲਾਚੁਕਾਂ ਦੀ ਖਿਮਾ ਕਰਨੀ ਬਿਲਾਉ ਮਤੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ